ਗੁੱਡ ਮਾਰਨਿੰਗ ਜੀ। ਸਭ ਤੋਂ ਪਹਿਲਾਂ ਉੱਠ ਕੇ ਆਪਾਂ ਕੀਤਾ ਵੇਟ ਤੇ ਫਿਰ ਬਾਹਰ ਨਿਕਲ ਕੇ ਦੇਖਿਆ ਸਵੇਰ ਦੇ 5 ਵਜੇ ਸੀ, ਹਲੇ ਹਨੇਰਾ ਪਿਆ ਸੀ। Cycle ਬਾਹਰ ਕੱਢਿਆ, ਬਾਹਰ ਕੱਢ ਕੇ Cycle ਬਾਹਰ ਲਾਇਆ ਤੇ ਪੰਛੀਆਂ ਵਾਸਤੇ ਚੋਗਾ ਪਾਇਆ ਲਿਫਾਫੇ ਦੇ ਵਿੱਚ, ਕਣਕ ਤੇ ਬਾਜਰਾ, ਤੇ ਆ ਕੁੱਤਿਆਂ ਵਾਸਤੇ ਰੋਟੀਆਂ। ਇੱਕ ਕੁੱਤੀ ਸੂਈ ਹੋਈ ਹੈ ਰਸਤੇ 'ਚ। ਤੇ ਚੱਕਤਾ Cycle ਜੀ, ਪਹੁੰਚ ਗਏ। ਕੁੱਤੇ ਆਪਣੀ ਆਵਾਜ਼ ਪਛਾਣ ਕੇ ਕਤੂਰੇ ਆ ਜਾਂਦੇ ਆ ਤੇ ਉਹਨਾਂ ਨੂੰ ਰੋਟੀਆਂ ਸ਼ਾਮ ਨੂੰ ਵੀ ਸਪੈਸ਼ਲ ਲਾਹ ਕੇ ਰੱਖ ਦਈਦੀਆਂ ਤੇ ਚੂਰ ਕੇ ਪਾਤੀਆਂ ਜੀ। ਤੇ ਮਾਂ ਦੀ ਮਮਤਾ ਦੇਖੋ, ਕੁੱਤੀ ਨੇ ਓਨਾ ਚਿਰ ਰੋਟੀ ਨਹੀਂ ਖਾਧੀ ਵੀ ਪਹਿਲਾਂ ਮੇਰੇ ਕਤੂਰੇ ਖਾ ਲੈਣ ਦੇ, ਇਹਨਾਂ ਨੂੰ ਰੱਜ ਲੈਣ ਦੇ। ਇਹ ਹੁੰਦੀ ਹੈ ਮਮਤਾ। ਤੇ ਆਹ ਵੱਡਾ ਰੋਡ ਆ ਗਿਆ ਬਰਨਾਲੇ ਵਾਲਾ ਜੀ। ਤੇ ਰੋਟੀਆਂ ਪਾ ਕੇ, ਕਤੂਰੇ ਵਿਚਾਰੇ ਭੁੱਖੇ ਹੁੰਦੇ ਆ, ਤੁਹਾਨੂੰ ਪਤਾ ਸ਼ਹਿਰਾਂ 'ਚ ਕਿਹੜਾ ਪਾਉਂਦਾ ਹੈ ਨਾ, ਪਿੰਡਾਂ ਦੀ ਗੱਲ ਹੋਰ ਹੁੰਦੀ ਆ। ਤੇ ਕੁੱਤੇ ਰੋਟੀ ਖਾ ਕੇ, ਪਾ ਕੇ ਰੋਟੀ ਕੁੱਤਿਆਂ ਨੂੰ ਤੇ ਚੱਲ ਪਏ ਵੀ ਜੀ। ਆਪਾਂ ਹੁਣ ਚੱਕਦੇ ਹਾਂ ਆਪਣਾ Cycle. ਤੇ ਵੱਡੇ ਰੋਡ 'ਤੇ ਡਰ ਲੱਗਦਾ ਜੀ, ਹਲੇ ਹਨੇਰਾ ਹੁੰਦਾ, ਤੇ ਇਸ ਕਰਕੇ ਗਾਹਾਂ ਨਾ ਇੱਕ ਮਾਰਕੀਟ ਹੈ, ਉੱਥੇ ਵੈਸੇ ਗੇੜੇ ਕੱਢਦੇ ਰਹਿੰਦੇ ਹਾਂ ਵੀ ਇਹ ਦਿਨ ਚੜ੍ਹ ਜੇ ਅਤੇ ਫਿਰ ਉਹ ਤੋਂ ਬਾਅਦ ਅੱਗੇ ਪਿੱਥੋਂ ਵੱਲ ਹੈ ਨਾ, ਰੋਡ 'ਤੇ, ਛੋਟੇ ਰੋਡ 'ਤੇ ਪਾ ਲੈਂਦੇ। ਵੱਡੇ ਰੋਡ 'ਤੇ ਤੁਹਾਨੂੰ ਪਤਾ ਅੱਜ ਕੱਲ੍ਹ ਡਰਾਈਵਰ ਤੜਕੇ ਉਂਘੇ ਜਿਹੇ ਹੁੰਦੇ ਆ। ਇੱਥੇ ਆਪਾਂ ਹੁਣ ਉਹ ਮਾਰਕੀਟ 'ਚ ਖੁੱਲ੍ਹਾ ਗਰਾਊਂਡ ਦੇਣ ਲੱਗ ਗਏ ਗੇੜੇ ਦੇ। ਉੱਥੇ ਅੰਕਲ ਟੱਕਰ ਗਏ, ਅੰਕਲ ਗੱਲਾਂ ਕਰੀ ਗਏ, ਨਾਲ ਦੱਸੀ ਗਏ ਮੈਂ 1988 'ਚ ਆ ਗਿਆ ਸੀ, ਇੱਥੇ ਦੁਕਾਨ ਕਰਦਾ ਮੈਡੀਕਲ ਦੀ। ਬਹੁਤ ਜੋ ਗੱਲਾਂ ਕਰੀ ਗਏ। ਫਿਰ ਥੋੜ੍ਹਾ ਦਿਨ ਚੜ੍ਹਿਆ, ਪੰਛੀਆਂ ਨੂੰ ਚੋਗਾ ਖੋਲ੍ਹਿਆ ਲਿਫਾਫਾ। ਅਤੇ ਇੱਥੇ ਕਬੂਤਰ ਬਹੁਤ ਆਉਂਦੇ ਵੀਰੇ, ਇੱਥੇ ਕੀੜਿਆਂ ਦਾ ਭੌਣ ਵੀ ਆ ਅਤੇ ਕਬੂਤਰ ਬਹੁਤ ਜ਼ਿਆਦੇ। ਮੰਨ ਲਓ ਵੀ ਹੁਣ ਅੱਧੇ ਪੌਣੇ ਘੰਟੇ ਤੱਕ ਇੱਥੇ ਕਬੂਤਰ ਹੀ ਕਬੂਤਰ ਹੋਣਗੇ। ਉਹਨਾਂ ਨੂੰ ਸਾਰਿਆਂ ਖੰਡਿਆ ਤਾ ਚੋਗਾ। ਅਤੇ ਵਿਚਾਰੇ ਪੰਛੀਆਂ ਦਾ ਵੀ ਪੁੰਨ, ਤੁਹਾਨੂੰ ਪਤਾ ਅੱਜ ਕੱਲ੍ਹ ਹੈ ਨਾ, ਖਾਸ ਕਰਕੇ ਸ਼ਹਿਰ ਦੇ ਪੰਛੀਆਂ ਦੀ ਗੱਲ ਹੋਰ ਹੈ। ਉਹ ਤਾਂ ਵੈਸੇ ਲੋਕ ਬਹੁਤ ਰੱਖਦੇ ਆ ਜਿਹੜੇ ਚੋਗਾ ਪਾਉਂਦੇ, ਕੋਠਿਆਂ 'ਤੇ ਰੱਖਦੇ ਆ ਪਾਣੀ, ਚੋਗਾ ਪਾਉਂਦੇ ਆ, ਪਰ ਫਿਰ ਵੀ ਚਲੋ ਇੱਥੇ ਆਉਂਦੇ ਆ ਵਿਚਾਰੇ ਆਸ ਨਾਲ ਹੈ ਨਾ, ਅਤੇ ਕੀੜਿਆਂ ਦਾ ਭੌਣ ਵੀ ਆ। ਉਹਨਾਂ ਨੂੰ ਮੈਂ ਕਣਕ ਦਰੜ ਫਰੜ ਕਰੀ ਹੋਈ ਹੈ ਜਿਵੇਂ ਲੇਟੀ ਟਾਈਪ ਜੀ, ਅਤੇ ਵਿੱਚ ਬਾਜਰਾ ਗਾ ਅਤੇ ਪਾਤਾ। ਸਾਰੇ ਖੁੱਲ੍ਹਾ ਜਿਹਾ ਖੜਿਆ ਦਾ, ਫਿਰ ਖੁੱਲ੍ਹੇ ਜਿਹੇ ਕਬੂਤਰ ਖੁੱਲ੍ਹੇ ਜਿਹੇ ਚੁਗਦੇ ਬਹੁਤ ਸੋਹਣੇ ਲੱਗਦੇ ਆ। ਬਸ ਉਹਨਾਂ ਦਾ ਪੱਕਾ ਟਾਈਮ ਆ, ਪੱਕੇ ਟਾਈਮ 'ਤੇ ਉਹਨਾਂ ਨੇ ਆ ਜਾਣਾ ਕਬੂਤਰਾਂ ਨੇ ਆਪਦੇ 'ਤੇ। ਅਤੇ ਦਿਨ ਚੜ੍ਹ ਚੁੱਕਿਆ ਜੀ ਹੁਣ ਪੂਰਾ। ਅਤੇ ਹੁਣ ਆਪਾਂ ਇੱਥੋਂ ਆਪਣੇ ਚੱਕ ਤੇ Cycle ਅਤੇ ਲਿਫਾਫਾ ਜੇਬ ਮਾਰ ਕੇ, ਜੇਬ 'ਚ ਪਾ ਲੈਂਦਾ ਤੈਅ ਮਾਰ ਕੇ ਰੋਜ਼ ਮੈਂ। ਆਜੋ ਚੱਕਤਾ Cycle ਆ, ਮੈਡਮ ਜਾ ਰਹੇ ਆ ਅਤੇ ਮੂਹਰੇ ਇੱਕ ਬਾਈ ਆ Cycling ਵਾਲਾ ਹੋਰ ਖੜ੍ਹਾ ਗਿਆ, ਆਪਦੇ ਮਿੱਤਰ ਨੂੰ ਉਡੀਕਦਾ। ਫਿਰ ਇਹਦਾ ਮਿੱਤਰ ਆਇਆ ਸਾਡੇ ਕੋਲ ਦੀ, ਸਾਨੂੰ ਇਹਨੇ ਕ੍ਰੋਸ ਕੀਤਾ ਅਤੇ ਇਹ ਸਿੱਧੇ ਗਏ ਹੰਡਿਆਏ ਵੱਲ ਨੂੰ, ਅਸੀਂ ਆਹ ਪਿੱਥੋਂ ਵਾਲੀ ਸੜਕ ਪਾ ਲਿਆ। ਪਿੱਥੋਂ ਪਹੁੰਚ ਕੇ ਉੱਥੋਂ ਵਾਪਸੀ ਕਰਾਂਗੇ। ਅਤੇ ਹੁਣ ਵਾਪਸੀ ਦੀ ਪਿੱਥੋਂ ਦੇ ਪਿੰਡ ਰਾਮਪੁਰੇ ਨੂੰ ਸੜਕ ਜਾਂਦੀ ਹੈ ਇਹ। ਆਹ ਦੇਖੋ ਸੜਕ 'ਤੇ ਦਰਖਤ ਲੱਗੇ ਕਿੰਨੇ ਸੋਹਣੇ ਲੱਗ ਰਹੇ ਆ ਨਾ। ਇਸ ਤਰ੍ਹਾਂ ਹਰੇਕ ਸੜਕ 'ਤੇ ਐਂ ਦਰਖਤ ਹੋਣ ਤਾਂ ਬਹੁਤ ਵਧੀਆ ਗੱਲ ਆ। ਹੁਣ ਰੁੱਤ ਆ, ਲਾਓ ਪੌਦੇ ਵੱਧ ਤੋਂ ਵੱਧ, ਮੈਂ ਵੀ ਅੱਜ ਲਾਊਂਗਾ। ਅਤੇ ਹੁਣ ਆਪਾਂ ਪਹੁੰਚ ਗਏ ਰੱਜੀ ਰੂਹ ਵਾਲੇ ਬੰਦੇ ਦੀ Moter 'ਤੇ। ਦੇਖੋ Moter 'ਤੇ ਕਿੰਨੇ ਦਰਖਤ ਲੱਗੇ ਹੋਏ ਨੇ ਜੀ। ਰੋਜ਼ ਹੀ ਮੈਂ ਇੱਥੇ ਖੜ੍ਹਦਾ ਹੁੰਦਾ, ਪਾਣੀ ਪੀ ਲੈਂਦਾ। ਅੰਕਲ ਵੀ ਇਸ ਟਾਈਮ ਇੱਥੇ ਪਹੁੰਚਿਆ ਹੁੰਦਾ ਹੈ ਨਾ, ਕੰਮ ਆ ਬਾਈ ਦਾ। ਹਰਪ੍ਰੀਤ, ਅੱਜ ਬਾਈ ਨੇ ਦੱਸਿਆ ਵੀ ਉਹਦਾ ਨਾਂ ਹਰਪ੍ਰੀਤ, 35 ਕਿੱਲੇ ਬਾਈ ਕੋਲੇ ਵਾਹਣ ਆ। ਅਤੇ Moter ਦੇਖੋ ਕਿੰਨਾ ਥਾਂ ਛੱਡਿਆ ਹੋਇਆ ਅਤੇ ਦਰਖਤ ਬਹੁਤ ਜ਼ਿਆਦੇ, ਜਾਮਣਾ ਦਰਖਤ ਆਹ ਥੜੇ ਬਣਾਏ ਦੇਖੋ ਕਿੰਨੇ। ਇੰਨਾ ਥਾਂ ਕੋਈ ਨਹੀਂ ਛੱਡਦਾ Moter 'ਤੇ, ਚਾਹੇ ਕੋਈ 100 ਕਿੱਲੇ ਦਾ ਮਾਲਕ ਹੋਵੇ। ਇਹ ਵੀ ਗੱਲ ਤੁਸੀਂ ਨੋਟ ਕਰਿਓ। ਵਿੱਚ ਤਾਂ ਜਮੀ ਨਿੱਕੇ ਨਿੱਕੇ ਕਮਰੇ ਜਿਹੇ ਪਾਏ ਹੁੰਦੇ Moter ਨੂੰ। ਦੇਖੋ ਐਂ ਖੁੱਲ੍ਹਾ ਡੁੱਲ੍ਹਾ ਥਾਂ। ਫਿਰ ਚੱਕਤਾ Cycle ਜੀ ਮੈਡਮ ਨੇ ਵੀ ਅਤੇ ਮੰਗ ਰਹੀ ਸੀ ਪਿੰਡ ਰੋਪਰੇ ਵੱਲ ਨੂੰ ਅਤੇ ਉੱਥੋਂ ਵਾਪਸੀ ਕਰਤੀ। ਹੁਣ ਫੇਰ ਵੱਡੇ ਰੋਡ 'ਤੇ ਆ ਗਏ ਆ। ਅਤੇ ਬਾਈ Cycle ਨਾਲ ਵਜਨ ਦਾ, ਮੇਰਾ ਵਜਨ ਬਹੁਤ ਵੱਧ ਰਿਹਾ ਸੀ ਯਾਰ, ਵਜਨ ਦਾ ਬਹੁਤ ਫਰਕ ਪੈ ਗਿਆ ਬਾਈ ਯਾਰ। ਤੁਸੀਂ ਵੀ ਆਹ ਆ ਗਿਆ ਜੀ ਨਰਸੀ ਰਾਮ ਕਾ ਪੰਪ, ਜਿਹੜਾ 24 ਘੰਟੇ ਖੁੱਲ੍ਹਾ ਹੁੰਦਾ। ਮੌੜ ਚੌਂਕ ਕੋਲੇ ਆ ਇਹ, 24 ਘੰਟੇ ਖੁੱਲ੍ਹਾ ਹੁੰਦਾ। ਅਤੇ ਮੇਰਾ Cycle ਗੇਅਰਾਂ ਵਾਲਾ, ਮੈਡਮ ਦਾ Cycle ਦੂਜਾ। ਅਤੇ ਆਹ ਆ ਗਿਆ ਜੀ ਮੌੜ ਚੌਂਕ, ਆਹ ਸੜਕ ਗਈ ਮੌੜਾਂ ਨੂੰ ਅਤੇ ਆਹ ਸਿੱਧਾ ਪੁਲ ਗਿਆ ਜੀ ਬਠਿੰਡੇ ਨੂੰ। ਅਤੇ ਹੁਣ ਆਪਾਂ।